ਧੰਨ ਧੰਨ ਗੁਰੂ ਨਾਨਕ ਦੇਵ ਜੀ ਬਿਹਾਰ ਰਾਜ ਦੀ ਰਾਜਧਾਨੀ, ਜਿੱਥੇ ਆਪ ਜੀ ਨੇ ਸਾਲਸ ਰਾਏ ਜੌਹਰੀ ਨੂੰ ਦਰਸ਼ਨ ਦਿੱਤੇ ਅਤੇ ਪਟਨੇ ਤੋਂ ਪਿੱਛੋਂ ਕਈ ਥਾਵਾਂ ਤੋਂ ਹੁੰਦੇ ਹੋਏ ਆਪ ਗਿਆ ਸ਼ਹਿਰ ਪਹੁੰਚੇ, ਜਿੱਥੇ ਆਪ ਜੀ ਨੇ ਪਾਂਡਿਆਂ ਨੂੰ ਭਗਤੀ ਦਾ ਸਹੀ ਮਾਰਗ ਦੱਸ ਕੇ ਉਹਨਾਂ ਨੂੰ ਸੱਚੇ ਤੇ ਸੁੱਚੇ ਰਾਹ 'ਤੇ ਲਾਇਆ, ਜੋ ਕਿ ਲੋਕੇ ਤੁਸੀਂ ਮਾੜੇ ਕੰਮ ਨਹੀਂ ਕਰਨੇ ਤੇ ਉਹਨਾਂ ਨੂੰ ਚੰਗੇ ਰਸਤੇ ਪਾਇਆ ਕਿ ਲੋਕਾਂ ਨੂੰ ਤੁਸੀਂ ਭਰਮਾਉਣਾ ਨਹੀਂ ਹੈ। ਗੁਰੂ ਜੀ ਉੱਥੋਂ ਚੱਲਦੇ ਨਾਲ ਹੀ ਮਰਦਾਨਾ ਆਪ ਜੀ ਫਿਰ ਗਿਆ ਤੋਂ ਚੱਲ ਕੇ ਰਜੌਲੀ ਵਿੱਚ ਇੱਕ ਕੱਲਣ ਸ਼ਾਹ ਫਕੀਰ ਨੂੰ ਮਿਲੇ ਅਤੇ ਉਸ ਦੇ ਡੇਰੇ ਪਹੁੰਚੇ। ਉਸ ਦੀ ਦਰਸ਼ਨ ਕਰਨ ਦੀ ਕਾਫੀ ਸਮੇਂ ਤੋਂ ਅਭਿਲਾਸ਼ਾ ਪੂਰੀ ਕਰ ਦਿੱਤੀ, ਕਿਉਂਕਿ ਉਹ ਆਪ ਜੀ ਦੇ ਬਹੁਤ ਹੀ ਜ਼ਿਆਦਾ ਲੰਬੇ ਸਮੇਂ ਤੋਂ ਦਰਸ਼ਨ ਕਰਨ ਦੀ ਉਡੀਕ ਵਿੱਚ ਸੀ। ਸੋ ਆਪ ਜੀ ਨੇ ਉਸ ਨੂੰ ਪਹਿਲੀ ਉਦਾਸੀ ਵਿੱਚ ਦਰਸ਼ਨ ਦਿੱਤੇ ਸਨ। ਜਦ ਅਗਲੇ ਸਫ਼ਰ ਲਈ ਚੱਲੇ ਤਾਂ ਰਾਹ ਵਿੱਚ ਇੱਕ ਖੇਤ ਆਇਆ, ਜਿਸ ਵਿੱਚ ਛੋਲਿਆਂ ਦੀ ਫਸਲ ਬਹੁਤ ਸੋਹਣੀ ਸੀ। ਖੇਤ ਦਾ ਪਾਲੀ, ਮਤਲਬ ਕਿ ਜੋ ਖੇਤ ਨੂੰ ਪਾਲਦਾ ਹੈ ਜਾਂ ਖੇਤ ਦੀ ਰੱਖਿਆ ਕਰਦਾ ਹੈ, ਨੌਜਵਾਨ ਹਰੇ ਛੋਲਿਆਂ ਦੀਆਂ ਹੋਲਾਂ ਭੁੰਨ ਰਿਹਾ ਸੀ। ਦੇਖ ਕੇ ਮਰਦਾਨੇ ਦਾ ਜੀ ਕੀਤਾ ਕਿ ਹੋਲਾਂ ਖਾਧੀਆਂ ਜਾਣ। ਉਸ ਨੇ ਗੁਰੂ ਨਾਨਕ ਦੇਵ ਜੀ ਨੂੰ ਬੇਨਤੀ ਕੀਤੀ, ਉਸ ਖੇਤ ਵੱਲ ਲੈ ਗਿਆ। ਦੋਵੇਂ ਖੇਤ ਦੀ ਵੱਟ ਤੇ ਬੈਠ ਗਏ। ਪਾਲੀ ਨੇ ਇੱਕ ਮਹਾਂਪੁਰਸ਼ ਫਕੀਰ ਦੇਖਿਆ ਤੇ ਝੱਟ ਸ਼ਰਧਾਵਾਨ ਹੋ ਗਿਆ। ਜਿਹੜੀਆਂ ਹੋਲਾਂ ਉਸ ਨੇ ਭੁੰਨੀਆਂ ਹੋਈਆਂ ਸਨ, ਉਹ ਸਾਰੀਆਂ ਹੀ ਲਿਆ ਕੇ ਗੁਰੂ ਜੀ ਅੱਗੇ ਰੱਖ ਦਿੱਤੀਆਂ ਤੇ ਬੜੇ ਪਿਆਰ ਤੇ ਸਤਿਕਾਰ ਦੇ ਨਾਲ ਗੁਰੂ ਜੀ ਨੂੰ ਮਿਲਿਆ। ਮਰਦਾਨੇ ਨੇ ਉਹ ਹੋਲਾਂ ਖਾਧੀਆਂ। ਫਿਰ ਪਾਲੀ ਨੇ ਕਿਹਾ ਕਿ ਉਹ ਝੱਟ ਕੁ ਇੱਥੇ ਹੋਰ ਠਹਿਰਨ, ਉਹ ਘਰੋਂ ਜਾ ਕੇ ਭੋਜਨ ਤਿਆਰ ਕਰਵਾ ਕੇ ਲੈ ਆਉਂਦਾ ਹੈ ਤੇ ਉਹ ਛਕ ਕੇ ਇੱਥੋਂ ਅੱਗੇ ਜਾਣ। ਗੁਰੂ ਨਾਨਕ ਦੇਵ ਜੀ ਨੇ ਉਸ ਨੂੰ ਘਰ ਨਾ ਜਾਣ ਦਿੱਤਾ ਤੇ ਆਖਿਆ ਕਿ ਤੇਰਾ ਪ੍ਰੇਮ ਹੀ ਸਾਡੇ ਲਈ ਪਕਵਾਨ ਹੈ। ਤੇਰੀ ਪ੍ਰੇਮ ਭਰੀ ਧਰਤੀ ਤੇ ਭੁੰਜੇ ਬੈਠੇ ਹੀ ਅਸੀਂ ਲੇਫ ਤਲਾਈ ਤੇ ਬੈਠੇ ਅਨੁਭਵ ਕਰ ਰਹੇ ਹਾਂ। ਉਸਨੇ ਫਿਰ ਵੀ ਘਰ ਤੋਂ ਕੁਝ ਲਿਆਉਣ ਲਈ ਜ਼ੋਰ ਦਿੱਤਾ ਤਾਂ ਗੁਰੂ ਜੀ ਦੇ ਮੂੰਹੋਂ ਦੋ ਸ਼ਬਦ ਨਿਕਲਿਆ, ਘਰ ਨਾ ਜਾ, ਇੱਥੇ ਬਹਿ ਜਾ। ਹੇ ਸੁਲਤਾਨ! ਕੁਝ ਸਮੇਂ ਪਿੱਛੋਂ ਸੱਚਮੁੱਚ ਉਹ ਗੱਲ ਠੀਕ ਪੂਰੀ ਹੋ ਗਈ। ਉਹ ਪਾਲੀ ਸਮੇਂ ਦੇ ਹਾਲਾਤ ਨਾਲ ਆਪਣੇ ਇਲਾਕੇ ਦਾ ਰਾਜਾ ਬਣ ਗਿਆ, ਕਿਉਂਕਿ ਉਸ ਨੂੰ ਇੱਕ ਨਿਰੰਕਾਰ ਦੇ ਜੋਤ ਸਰੂਪ ਆਪ ਖੁਦ ਨਿਰੰਕਾਰ ਜੀ ਨੇ ਉਸ ਨੂੰ ਬਚਨ ਕੀਤੇ ਸਨ, ਜੋ ਸਦਾ ਸਦਾ ਲਈ ਅਟਲ ਸਨ। ਉਸਨੇ ਇਹ ਪ੍ਰਾਪਤੀ ਗੁਰੂ ਨਾਨਕ ਦੇਵ ਜੀ ਦੇ ਆਖੇ ਸੁਲਤਾਨ ਨਾਲ ਜੋੜ ਕੇ ਵਰਤਨ ਕੀਤਾ। ਇਹ ਪਾਲੀ ਰਾਜਾ ਬਣ ਕੇ ਗੁਰੂ ਨਾਨਕ ਦੇਵ ਜੀ ਦਾ ਜੀਵਨ ਭਰ ਅਨੰਨ ਸੇਵਕ ਅਖਵਾਉਂਦਾ ਰਿਹਾ। ਉਸ ਤੋਂ ਫਿਰ ਅੱਗੇ ਜਾ ਕੇ ਗੁਰੂ ਜੀ ਨੇ ਚਲਦੇ ਚਲਦੇ ਲੰਬਾ ਸਫ਼ਰ ਤੈਅ ਕਰਕੇ ਕੁਝ ਦਿਨਾਂ ਪਿੱਛੋਂ ਇੱਕ ਨਗਰ ਵਿੱਚ ਜਾ ਪਹੁੰਚੇ। ਬਰਸਾਤ ਦਾ ਮੌਸਮ ਸ਼ੁਰੂ ਹੋ ਜਾਣ ਕਾਰਨ ਮਰਦਾਨੇ ਦੇ ਕਹਿਣ ਤੇ ਨਗਰ ਤੋਂ ਬਾਹਰ ਇੱਕ ਪੁਰਾਣੇ ਜਿਹੇ ਕੋਠੇ ਵਿੱਚ ਡੇਰਾ ਲਾ ਲਿਆ। ਨਗਰ ਤੋਂ ਡੇਢ ਕੁ ਮੀਲ ਦੂਰ ਇਹ ਥਾਂ ਬਾਹਰ ਸੀ। ਨਗਰ ਵਿੱਚ ਇੱਕ ਪ੍ਰਭੂ ਭਗਤ ਖੱਤਰੀ ਰਹਿੰਦਾ ਸੀ, ਜਿਸ ਨੇ ਸੁਣਿਆ ਕਿ ਕੋਈ ਸੰਤ ਮਹਾਂਪੁਰਸ਼ ਬਾਹਰ ਕੁਟੀਆ ਵਿੱਚ ਆਇਆ ਹੈ, ਜੋ ਬੜੀ ਸੋਹਣੀ ਸੁਰੀਲੀ ਆਵਾਜ਼ ਵਿੱਚ ਕੀਰਤਨ ਕਰਦਾ ਹੈ। ਉਹ ਖਿੱਚਿਆ ਹੋਇਆ ਆਇਆ। ਉਸ ਨੂੰ ਕੀਰਤਨ ਦਾ ਇਤਨਾ ਆਨੰਦ ਆਇਆ ਕਿ ਉਸ ਨੇ ਰੋਜ਼ ਹੀ ਆਉਣਾ ਸ਼ੁਰੂ ਕਰ ਦਿੱਤਾ। ਸਵੇਰੇ ਸ਼ਾਮ ਉਸ ਦੀ ਪ੍ਰਭੂ ਵਿੱਚ ਲਿਵ ਲੱਗ ਗਈ ਤੇ ਉਸ ਨੇ ਨਾਮ ਸਿਮਰਨ ਦੀ ਦਾਤ ਪ੍ਰਾਪਤ ਕਰ ਲਈ। ਉਸੇ ਪਿੰਡ ਦਾ ਇੱਕ ਦੁਕਾਨਦਾਰ ਉਸ ਖੱਤਰੀ ਨੂੰ ਪੁੱਛਣ ਲੱਗਾ ਕਿ ਹਰ ਰੋਜ਼ ਕਿੱਥੇ ਜਾਂਦਾ ਏ? ਖੱਤਰੀ ਨੇ ਦੱਸਿਆ ਕਿ ਰੱਬ ਤੱਕ ਪਹੁੰਚਿਆ ਇੱਕ ਸੰਤ ਬਾਹਰ ਕੁਟੀਆ ਵਿੱਚ ਆਇਆ ਹੈ, ਉਸ ਦਾ ਕੀਰਤਨ ਸੁਣਨ ਜਾਂਦਾ ਹਾਂ, ਬੜਾ ਆਨੰਦ ਆਉਂਦਾ ਹੈ। ਦੁਕਾਨਦਾਰ ਉਹਦੇ ਪਿੱਛੇ-ਪਿੱਛੇ ਇੱਧਰ ਨੂੰ ਤੁਰ ਪਿਆ। ਪਰ ਰਾਹ ਵਿੱਚ ਉਹ ਦੂਸਰੀ ਡੰਡੀ ਪੈ ਗਿਆ ਤੇ ਮਾੜੇ ਲੋਕਾਂ ਦੀ ਇੱਕ ਢਾਣੀ ਦੇ ਕੋਲ ਜਾ ਪਹੁੰਚਿਆ। ਉਹਨਾਂ ਨੇ ਮਾੜੇ ਕੰਮਾਂ ਦਾ ਸਵਾਦ ਪਾ ਦਿੱਤਾ ਤੇ ਉਹ ਰੋਜ਼ਾਨਾ ਉੱਧਰ ਹੀ ਜਾਣ ਲੱਗ ਪਿਆ। ਇੱਕ ਦਿਨ ਦੋਵੇਂ ਫਿਰ ਮਿਲੇ। ਖੱਤਰੀ ਆਖੇ ਕਿ ਮੈਨੂੰ ਤਾਂ ਕੀਰਤਨ ਤੇ ਸੰਤ ਬਚਨ ਸੁਣ ਕੇ ਬੜਾ ਆਨੰਦ ਆਉਂਦਾ ਹੈ। ਦੁਕਾਨਦਾਰ ਆਖੇ ਕਿ ਮੈਨੂੰ ਤੇਰੇ ਨਾਲੋਂ ਵੀ ਵੱਧ ਆਨੰਦ ਆਉਂਦਾ ਹੈ। ਦੋਹਾਂ ਨੇ ਰਾਹ ਵਿੱਚ ਮਿਲਣ ਤੇ ਵੱਧ ਆਨੰਦ ਦੀ ਪਰਖ ਕਰਨ ਦਾ ਫੈਸਲਾ ਕੀਤਾ। ਦੁਕਾਨਦਾਰ ਪਹਿਲਾਂ ਨਿਸ਼ਚਿਤ ਥਾਂ ਤੇ ਆ ਗਿਆ। ਵਿਹਲੇ ਬੈਠੇ ਨੇ ਧਰਤੀ ਖੋਦਣੀ ਸ਼ੁਰੂ ਕਰ ਦਿੱਤੀ। ਉਸ ਨੂੰ ਇੱਕ ਮੋਹਰ ਲੱਭੀ। ਲਾਲਚ ਵੱਧ ਗਿਆ ਤੇ ਧਰਤੀ ਹੋਰ ਪੁੱਟੀ ਤਾਂ ਹੇਠੋਂ ਇੱਕ ਮਟਕਾ ਨਿਕਲਿਆ, ਪਰ ਉਸ ਵਿੱਚ ਕੋਲੇ ਭਰੇ ਹੋਏ ਸਨ। ਇਤਨੇ ਵਿੱਚ ਖੱਤਰੀ ਵੀ ਆ ਗਿਆ। ਉਹਦੇ ਪੈਰ ਵਿੱਚ ਕੰਡਾ ਚੁੱਭ ਗਿਆ ਸੀ ਤੇ ਉਹ ਲੰਗੜਾ ਹੋ ਕੇ ਤੁਰ ਰਿਹਾ ਸੀ। ਦੁਕਾਨਦਾਰ ਕਹਿਣ ਲੱਗਾ ਕਿ ਮੇਰੇ ਵਾਲੇ ਪਾਸੇ ਜਾਣ ਨਾਲ ਮੋਹਰਾਂ ਮਿਲਦੀਆਂ ਹਨ ਤੇ ਤੇਰੇ ਪਾਸੇ ਜਾਣ ਨਾਲ ਕੰਡੇ ਚੁੱਭਦੇ ਹਨ। ਇਹ ਗੱਲ ਕੀ ਹੋਈ? ਬਹਿਸ ਪਿੱਛੋਂ ਦੋਵੇਂ ਇਹ ਭੇਦ ਜਾਣਨ ਲਈ ਗੁਰੂ ਨਾਨਕ ਦੇਵ ਜੀ ਦੇ ਪਾਸ ਆ ਗਏ। ਗੁਰੂ ਜੀ ਨੇ ਮੁਸਕਰਾਉਂਦਿਆਂ ਦੱਸਿਆ ਕਿ ਦੁਕਾਨਦਾਰ ਨੇ ਕਿਸੇ ਨੂੰ ਇੱਕ ਮੋਹਰ ਚੰਗੇ ਕੰਮ ਲਈ ਦਿੱਤੀ ਸੀ ਤੇ ਉਸ ਦੀਆਂ ਹਜ਼ਾਰਾਂ ਮੋਹਰਾਂ ਬਣਦੀਆਂ ਗਈਆਂ, ਪਰ ਜਦ ਮਾੜੇ ਕੰਮ ਸ਼ੁਰੂ ਹੋ ਗਏ ਤਾਂ ਸਭ ਮੋਹਰਾਂ ਜੋ ਕੋਲੇ ਵਿੱਚ ਤਬਦੀਲ ਹੋ ਗਈਆਂ। ਸਿਰਫ ਉਹੀ ਇੱਕ ਮੋਹਰ ਬਾਕੀ ਬਚ ਗਈ ਜੋ ਚੰਗੇ ਕੰਮ ਲਈ ਦਿੱਤੀ ਸੀ। ਫਿਰ ਖੱਤਰੀ ਨੂੰ ਸੰਬੋਧਨ ਕਰਕੇ ਕਹਿਣ ਲੱਗੇ ਕਿ ਤੂੰ ਪਿਛਲੇ ਜਨਮ ਵਿੱਚ ਅਜਿਹੇ ਕੰਮ ਕੀਤੇ ਸਨ ਕਿ ਤੂੰ ਇਸ ਜਨਮ ਵਿੱਚ ਸੂਲੀ ਤੇ ਚੜ੍ਹਨਾ ਸੀ, ਪਰ ਇਸ ਜਨਮ ਵਿੱਚ ਤੂੰ ਪ੍ਰਭੂ ਭਗਤੀ ਵੱਲ ਆ ਗਿਆ ਤੇ ਵਾਹਿਗੁਰੂ ਨਾਲ ਪਿਆਰ ਪਾ ਲਿਆ। ਉਹ ਸੂਲੀ ਦੀ ਸਜ਼ਾ ਘਟਦੀ ਗਈ ਤੇ ਅਖੀਰ ਜੋ ਤੇਰੇ ਪੈਰ ਵਿੱਚ ਕੰਡਾ ਲੱਗਾ ਹੈ, ਉਹ ਕੰਡਾ ਬਣ ਕੇ ਚੁੱਭਣ ਤੱਕ ਦੀ ਸਜ਼ਾ ਹੀ ਰਹਿ ਗਈ। ਦੋਵੇਂ ਇਹ ਸੁਣ ਕੇ ਗੁਰੂ ਜੀ ਦੇ ਪੈਰੀਂ ਪੈ ਗਏ ਤੇ ਉਹਨਾਂ ਦੇ ਅਨੰਨ ਸਿੱਖ ਬਣ ਗਏ। ਫਿਰ ਉਹਨਾਂ ਨੇ ਗੁਰੂ ਜੀ ਦਾ ਜੋ ਸੱਚੀ ਸੁੱਚੀ ਭਗਤੀ ਦਾ ਮਾਰਗ ਸੀ, ਉਸ ਤੇ ਚੱਲ ਕੇ ਹੋਰ ਜ਼ਿਆਦਾ ਆਪਣੇ ਆਪ ਨੂੰ ਸੁਧਾਰ ਕਰਦੇ ਹੋਏ ਆਪਣਾ ਜੀਵਨ ਗੁਰੂ ਚਰਨਾਂ ਵਿੱਚ ਲੇਖੇ ਲਾ ਦਿੱਤਾ। ਉਸ ਤੋਂ ਫਿਰ ਅੱਗੇ ਗੁਰੂ ਨਾਨਕ ਦੇਵ ਜੀ ਅਤੇ ਮਰਦਾਨਾ ਜੀ ਚੱਲਦੇ ਚੱਲਦੇ ਜਗਤ ਨੂੰ ਤਾਰਦੇ ਹੋਏ ਜਦ ਅਗਲੇ ਸਫ਼ਰ ਤੇ ਚੱਲ ਪਏ ਤਾਂ ਰਸਤੇ ਵਿੱਚ ਠੱਗਾਂ ਦੇ ਇੱਕ ਟੋਲੇ ਨੇ ਘੇਰ ਲਿਆ ਤੇ ਕਹਿਣ ਲੱਗੇ, ਜੋ ਕੁਝ ਤੁਹਾਡੇ ਪਾਸ ਹੈ ਉਹ ਸਾਨੂੰ ਦੇ ਦਿਓ, ਨਹੀਂ ਤਾਂ ਤੁਹਾਨੂੰ ਦੋਵਾਂ ਨੂੰ ਅਸੀਂ ਮਾਰ ਦੇਵਾਂਗੇ। ਮਰਦਾਨਾ ਗੱਲ ਸੁਣ ਕੇ ਕੁਝ ਘਬਰਾਇਆ, ਪਰ ਗੁਰੂ ਜੀ ਸ਼ਾਂਤ ਚਿੱਤ ਉਹਨਾਂ ਦੀ ਗੱਲ ਸੁਣ ਕੇ ਬੋਲੇ, ਸਾਡੇ ਪਾਸ ਤੁਹਾਡੇ ਲਈ ਕੁਝ ਵੀ ਨਹੀਂ ਹੈ, ਤੁਸੀਂ ਬੇਸ਼ੱਕ ਸਾਨੂੰ ਮਾਰ ਦਿਓ, ਪਰ ਇੱਕ ਗੱਲ ਸਾਡੀ ਮੰਨ ਲਓ, ਮਾਰਨ ਤੋਂ ਪਹਿਲਾਂ ਕਿੱਧਰੋਂ ਅੱਗ ਲੈ ਆਓ ਤੇ ਸਾਨੂੰ ਮਾਰ ਕੇ ਇਸ ਲੱਕੜਾਂ ਦੇ ਢੇਰ ਤੇ ਸੁੱਟ ਕੇ ਸਾੜ ਦੇਣਾ, ਇਹ ਸਰੀਰ ਨਾ ਐਵੇਂ ਰੁਲਦੇ ਰਹਿਣ। ਅੱਗ ਕਿੱਥੋਂ ਲਿਆਈਏ? ਇੱਕ ਠੱਗ ਨੇ ਕਿਹਾ, ਅਸੀਂ ਅੱਗ ਲੈਣ ਜਾਈਏ ਤੇ ਤੁਸੀਂ ਪਿੱਛੋਂ ਨੱਸ ਜਾਓ, ਬੜੇ ਚਾਲਾਕ ਬਣਦੇ ਹੋ ਤੇ ਬਚ ਜਾਣਾ ਚਾਹੁੰਦੇ ਹੋ। ਇਹ ਗੱਲ ਉਹਨਾਂ ਨੂੰ ਦੂਸਰੇ ਠੱਗ ਨੇ ਆਖੀ। ਫਿਰ ਗੁਰੂ ਜੀ ਨੇ ਕਿਹਾ, ਉਹ ਦੇਖੋ ਸਾਹਮਣੇ ਦੂਰ ਕੋਈ ਚਿਤਾ ਜਲ ਰਹੀ ਏ, ਤੁਸੀਂ ਉੱਥੋਂ ਅੱਗ ਲਿਆ ਸਕਦੇ ਹੋ। ਗੁਰੂ ਜੀ ਨੇ ਉਹਨਾਂ ਨੂੰ ਬੜੇ ਹੀ ਧੀਰਜ ਦੇ ਨਾਲ ਆਖਿਆ, ਦੋ ਅੱਗ ਲੈ ਆਓ ਤੇ ਦੋ ਸਾਡੇ ਕੋਲ ਖੜ੍ਹੇ ਰਹੋ। ਉਹਨਾਂ ਇਸੇ ਤਰ੍ਹਾਂ ਕੀਤਾ ਤੇ ਦੋ ਠੱਗ ਬਲਦੀ ਚਿਤਾ ਤੋਂ ਅੱਗ ਲੈਣ ਚਲੇ ਗਏ। ਜਦ ਉਹ ਚਿਤਾ ਪਾਸ ਪਹੁੰਚੇ ਤਾਂ ਉਹਨਾਂ ਨੂੰ ਅਚਾਨਕ ਦੋ ਰੂਹਾਂ ਸਰੀਰ ਧਾਰ ਕੇ ਖੜ੍ਹੀਆਂ ਮਿਲ ਪਈਆਂ। ਉਹਨਾਂ ਨੂੰ ਠੱਗਾਂ ਨੇ ਪੁੱਛਿਆ ਕਿ ਝੱਟ ਪਹਿਲਾਂ ਤਾਂ ਇੱਥੇ ਕੋਈ ਨਹੀਂ ਸੀ, ਹੁਣ ਕਿੱਥੋਂ ਆ ਗਏ ਤੁਸੀਂ, ਕੌਣ ਹੋ? ਉਹਨਾਂ ਦੇਵਤਿਆਂ ਨੇ ਦੱਸਿਆ ਕਿ ਇਹ ਅਤਿ ਪਾਪੀ ਦੀ ਲਾਸ਼ ਸੜ ਰਹੀ ਹੈ, ਇਸ ਨੇ ਇਸ ਨੇ ਨਰਕਾਂ ਵਿੱਚ ਜਾਣਾ ਸੀ, ਪਰ ਉਸ ਰੱਬ ਦੇ ਪਿਆਰੇ ਦੀ ਨਜ਼ਰ ਇੱਧਰ ਪੈ ਜਾਣ ਨਾਲ ਇਸ ਪਾਪੀ ਦੀ ਮੁਕਤੀ ਹੋ ਗਈ ਹੈ। ਜਿਸ ਨੂੰ ਤੁਸੀਂ ਮਾਰਨ ਲਈ ਘੇਰੀ ਖੜ੍ਹੇ ਹੋ, ਉਹ ਤਾਂ ਘੋਰ ਪਾਪ ਬਖਸ਼ਾ ਸਕਦਾ ਹੈ ਤੇ ਤੁਹਾਡੇ ਵਰਗਿਆਂ ਨੂੰ ਕਰੜੀ ਸਜ਼ਾ ਦਵਾ ਸਕਦਾ ਹੈ। ਦੋਵੇਂ ਠੱਗ ਵਾਪਸ ਆ ਗਏ ਤੇ ਉਹਨਾਂ ਗੁਰੂ ਜੀ ਦੇ ਚਰਨ ਫੜ ਲਏ। ਰੋ ਰੋ ਕੇ ਉਹਨਾਂ ਦੀ ਅੰਤਰ ਆਤਮਾ ਧੋਤੀ ਗਈ। ਗੁਰੂ ਜੀ ਗੁਰੂ ਜੀ ਉਸ ਸਮੇਂ ਕੀਰਤਨ ਕਰ ਰਹੇ ਸਨ। ਕੀਰਤਨ ਦੇ ਪ੍ਰਭਾਵ ਨਾਲ ਮਨ ਦੀ ਮੈਲ ਉਤਰ ਗਈ ਅਤੇ ਉਹਨਾਂ ਦੇ ਆਪਣੇ ਪਾਪਾਂ ਤੋਂ ਸਦਾ ਲਈ ਤੌਬਾ ਕਰ ਲਈ। ਉਹ ਠੱਗਾਂ ਨੂੰ ਜਦ ਆਪਣੇ ਮਾੜੇ ਕੰਮਾਂ ਦਾ ਗਿਆਨ ਹੋ ਗਿਆ ਤੇ ਗੁਰੂ ਜੀ ਦੀ ਕਿਰਪਾ ਦ੍ਰਿਸ਼ਟੀ ਹੋ ਗਈ, ਤਾਂ ਉਹ ਠੱਗ ਵੀ ਗੁਰੂ ਜੀ ਦੇ ਚਰਨਾਂ ਤੇ ਡਿੱਗ ਕੇ ਉਹਨਾਂ ਨੂੰ ਨਮਸਕਾਰ ਕਰਕੇ ਉੱਥੋਂ ਤੁਰ ਗਏ। ਇਸੇ ਹੀ ਤਰ੍ਹਾਂ ਸਾਧ ਸੰਗਤ ਜੀਓ, ਉਹਨਾਂ ਜੀ ਦੀਆਂ ਪਹਿਲੀਆਂ ਉਦਾਸੀਆਂ ਦੇ ਹੋਰ ਵੀ ਬਹੁਤ ਸਾਰੇ ਜੋ ਪਾਠ ਹਨ, ਉਹ ਤੁਹਾਡੇ ਸਨਮੁਖ ਪੇਸ਼ ਕਰਨ ਦੀ ਦਾਸ ਵੱਲੋਂ ਕੋਸ਼ਿਸ਼ ਕੀਤੀ ਜਾਵੇਗੀ। ਆਪ ਜੀ ਇਸੇ ਹੀ ਤਰ੍ਹਾਂ ਪਿਆਰ ਬਖਸ਼ਦੇ ਰਹਿਣਾ। ਸੋ ਇੰਨੀਆਂ ਕੁ ਬੇਨਤੀਆਂ ਪ੍ਰਵਾਨ ਕਰਨੀਆਂ ਜੀ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।